ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Palak Shorts। ਅੱਜ ਆਪਾਂ ਆਪਣਾ ਫਰਸਟ ਵਲੌਗ ਬਣਾਉਣ ਜਾ ਰਹੇ ਹਾਂ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਆਪ ਨਾਲ ਤੁਹਾਨੂੰ ਇੰਟਰੋਡਿਊਸ ਕਰਵਾਵਾਂਗੇ। ਮੇਰਾ ਨਾਮ ਹੈ ਪਲਕਪ੍ਰੀਤ ਕੌਰ ਤੇ ਇਹ ਨੇ ਮੇਰੇ ਤਾਈ ਜੀ ਪਰਮਜੀਤ ਕੌਰ। ਤੁਸੀਂ ਹਰੇਕ ਵੀਡੀਓ ਵਿੱਚ ਇਹਨਾਂ ਨੂੰ ਮੇਰੇ ਨਾਲ ਦੇਖਦੇ ਹੋ। ਇਹ ਮੇ ਹਰੇਕ ਵੀਡੀਓ ਵਿੱਚ ਮੇਰੇ ਨਾਲ ਇੱਕ ਪਾਰਟਨਰ ਵਾਂਗ ਕੰਮ ਕਰਦੇ ਨੇ। ਕਿਤੇ ਕਿਤੇ ਭਾਬੀ ਦਾ ਰੋਲ ਕਰ ਲੈਂਦੇ ਆ ਤੇ ਕਿਤੇ ਕਿਤੇ ਇਹਨਾਂ ਨੇ ਸੱਸ ਦਾ ਰੋਲ ਕੀਤਾ ਆ ਤੇ ਇਹਨਾਂ ਨੇ ਕਿਤੇ ਕਿਤੇ ਮੈਨੂੰ ਹੱਦੋਂ ਵੱਧ ਪਿਆਰ ਕੀਤਾ ਆ ਤੇ ਮੈਨੂੰ ਕਈ ਵਾਰ ਘਰੋਂ ਬਾਹਰ ਵੀ ਕੱਢਿਆ ਆ ਤੇ ਮਾਰਦੇ ਕੁੱਟਦੇ ਵੀ ਨੇ। ਬਟ ਇਹ ਸਭ ਇੱਕ ਐਕਟ ਆ, ਰੀਅਲ ਵਿੱਚ ਇਹ ਮੈਨੂੰ ਬਹੁਤ ਪਿਆਰ ਕਰਦੇ ਨੇ। ਤੇ ਸਾਨੂੰ ਕੁਝ ਕੁ ਦਿਨ ਹੀ ਹੋਏ ਆ YouTube ਤੇ ਆਪਣੀਆਂ ਵੀਡੀਓ ਸ਼ਾਰਟਸ ਅਪਲੋਡ ਕਰਦਿਆਂ ਨੂੰ, ਅਜੇ ਥੋੜ੍ਹੀਆਂ ਹੀ ਵੀਡੀਓਜ਼ ਡਾਲ ਪਾਈਆਂ ਆ ਆਪਾਂ ਤੇ ਤੁਹਾਡੇ ਵੱਲੋਂ ਸਾਨੂੰ ਬਹੁਤ ਪਿਆਰ ਮਿਲਿਆ ਆ, ਖਾਸ ਕਰਕੇ ਸ਼ਿੰਦੋ ਦੀ ਨੂੰਹ ਵਾਲੀ ਵੀਡੀਓ ਤੇ ਤੇ ਇੱਕ ਹੋਰ ਸੀਗੀ
ਸੱਸ ਜਿੰਦੇ ਲਾਵੇ ਤਾਂ ਗਲਤ, ਨੂੰਹ ਜਿੰਦੇ ਲਾਵੇ ਤਾਂ ਸਹੀ।
ਹਾਂਜੀ, ਇਹ ਵਾਲੀ ਵੀਡੀਓ ਤੇ ਵੀ ਸਾਨੂੰ ਬਹੁਤ ਪਿਆਰ ਮਿਲਿਆ ਸੀ। ਤੇ ਸਾਡਾ ਵੀਡੀਓ ਬਣਾਉਣ ਦਾ ਮੋਟਿਵ ਇਹੀ ਆ ਕਿ ਅੱਜ ਕੱਲ੍ਹ ਜਿਹੜੇ ਰਿਸ਼ਤੇਦਾਰੀਆਂ ਵਿੱਚ ਬੇਕਦਰੀ ਬਹੁਤ ਹੋ ਚੁੱਕੀ ਆ। ਕੁਝ ਕੁ ਦਿਨ ਪਹਿਲਾਂ ਇੱਕ ਡੈੱਡ ਬੋਡੀ ਮਿਲੀ ਸੀ ਨੂੰਹ ਦੀ, ਕਿਹੜਾ ਪਿੰਡ ਸੀ ਉਹ?
ਬੱਬੇ ਹਾਲੀ ਨਹਿਰ ਦੀ ਇੱਕ ਖਬਰ ਸਾਹਮਣੇ ਆਈ ਹੈ। ਉਹਦੇ ਵਿੱਚ ਜਿੱਦਾਂ ਦੱਸਿਆ ਗਿਆ ਆ, ਨੂੰਹ ਸੱਸ ਨੇ ਆਪਣੀ ਨੂੰਹ ਨੂੰ ਬਹਾਨੇ ਨਾਲ ਲੈ ਕੇ ਗਈ ਤੇ ਉਹਨੇ ਨੂੰਹ ਨੂੰ ਅਪ- ਨਹਿਰ 'ਚ ਧੱਕਾ ਲਾ ਦਿੱਤਾ। ਉੱਥੇ ਸਾਰੇ ਇਹ ਰੌਲਾ ਪਾ ਦਿੱਤਾ ਕਿ ਮਤਲਬ ਸਾਨੂੰ ਚੋਰ ਪੈ ਗਏ, ਲੁੱਟ ਖੋਹ ਹੋ ਗਈ। ਉਹਨੇ ਆਪਣੀ ਨੂੰਹ ਨੂੰ ਹੀ ਧੱਕਾ ਮਾਰ ਕੇ ਤੇ ਉਹਨੂੰ ਮਤਲਬ ਨਹਿਰ 'ਚ ਸੁੱਟ ਦਿੱਤਾ। ਕੋਈ ਪੰਜ ਕੁ ਦਿਨਾਂ ਬਾਅਦ ਉਹਦੀ ਡੈੱਡ ਬੋਡੀ ਬੱਬੇ ਹਾਲੀ ਨਹਿਰ 'ਚੋਂ ਤੈਰਦੀ ਹੋਈ ਲੱਭੀ। ਉਸ ਤੋਂ ਬਾਅਦ ਇਹ ਸਾਰਾ ਸਿਲਸਿਲਾ ਸਾਹਮਣੇ ਆਇਆ, ਸਾਰੀ ਗੱਲਬਾਤ ਸਾਹਮਣੇ ਆਈ ਕਿ ਸੱਸ ਨੇ ਹੀ ਉਹਨੂੰ ਧੱਕਾ ਦਿੱਤਾ ਸੀ। ਬਾਕੀ ਇਹ ਸਭ ਜਿੱਦਾਂ ਦੀਆਂ ਇਹ ਸਭ ਆਪਾਂ ਖਬਰਾਂ ਸੁਣਦੇ ਆ ਨਾ, ਇਹ ਸਭ ਸੁਣ ਕੇ ਸਾਡੇ ਦਿਲ ਇੱਕਦਮ ਝੰਜੋੜਿਆ ਜਾਂਦਾ ਆ। ਅਸੀਂ ਵੀ ਧੀਆਂ ਵਾਲੇ ਆ, ਸਾਡੀਆਂ ਵੀ ਧੀਆਂ ਨੇ। ਅਸੀਂ ਇਹ ਸੋਚ ਕੇ ਹੈਰਾਨ ਹੁੰਦੇ ਆ ਕਿ ਆਪਾਂ ਕਿੰਨੇ ਪੱਚੀ ਸਾਲ ਪਾਲ ਪੋਸ ਕੇ ਆਪਣੀ ਧੀ ਨੂੰ ਸ- ਬੇਗਾਨੇ ਹੱਥੀਂ ਦਿੰਦੇ ਆ। ਕੁਝ ਕੁ ਸੱਸਾਂ ਤੇ ਬਹੁਤ ਚੰਗੀਆਂ ਹੁੰਦੀਆਂ ਨੇ, ਆਪਣੀਆਂ ਨੂੰਹਾਂ ਨੂੰ ਧੀਆਂ ਵਾਂਗ ਹੀ ਪਿਆਰ ਕਰਦੀਆਂ ਨੇ। ਪਰ ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਅਪਲੋਡ ਕੀਤੀ ਸੀ, ਮਤਲਬ ਉਹ ਬੱਚੀ ਦੇ ਮਾਂ ਪਿਓ ਮਰ ਜਾਂਦੇ ਆ, ਉਹ ਆਪਣੇ ਚਾਚੇ ਤਾਇਆਂ ਦੇ ਘਰੇ ਹੀ ਰਹਿੰਦੀ ਆ। ਚਾਚੀਆਂ ਵੀ ਉਹਦੇ ਕੋਲ ਕੰਮਕਾਰ ਕਰਾਉਂਦੀਆਂ ਰਹਿੰਦੀਆਂ ਆ। ਉਸ ਤੋਂ ਬਾਅਦ ਉਹ ਸਹੁਰਿਆਂ ਘਰ ਚਲ ਜਾਂਦੀ ਆ। ਉੱਥੇ ਉਹਦਾ ਪਤੀ ਨਸ਼ੇੜੀ, ਉਹਦੀ ਸੱਸ ਜ਼ੁਲਮੀ, ਉਹਦੇ 'ਤੇ ਬਹੁਤ ਜ਼ੁਲਮ, ਬਹੁਤ ਅੱਤਿਆਚਾਰ ਕਰਦੀ ਆ। ਉਹਦਾ ਘਰ ਵਾਲਾ ਵੀ ਉਹਦੀ ਸਾਰ ਨਹੀਂ ਲੈਂਦਾ। ਐਂਡ ਦੀ ਬਾਕੀ ਉਹ ਆਪਣਾ ਆਪ ਖਤਮ ਕਰ ਲੈਂਦੀ ਆ। ਉਹ ਜਦੋਂ ਅਸੀਂ ਸੀਨ ਕੀਤਾ ਸੀ, ਉਦੋਂ ਸਾਡਾ ਦਿਲ ਮਤਲਬ ਕਿ ਇੰਨਾ ਕੁ ਦੁਖੀ ਹੋਇਆ ਸੀ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਉਹ ਤੇ ਬਸ ਸੀਨ ਸੀਗਾ ਤੇ ਸਾਡਾ ਦਿਲ ਇੰਨਾ ਦੁਖੀ ਹੋਇਆ। ਸੋਚੋ ਜੇ ਉਹ ਸਭ ਉਹਨਾਂ ਧੀਆਂ ਨਾਲ ਬੀਤਦੀ ਆ, ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੋਊਗੀ। ਅਸੀਂ ਪੱਚੀ ਸਾਲ ਆਪਣੀ ਧੀ ਨੂੰ ਪਾਲਦੇ ਪੋਸਦੇ ਵੱਡੀ ਕਰਦੇ ਹਾਂ ਤੇ ਫਿਰ ਆਪਾਂ ਬੇਗਾਨੇ ਹੱਥ ਤੋਰ ਦਿੰਦੇ ਹਾਂ। ਤੇ ਬਸ ਇਹੀ ਸ- ਕਹਿਣਾ ਚਾਹੁੰਦੇ ਹਾਂ ਕਿ ਬਸ ਜੇ ਅਸੀਂ ਸਾਂਭ ਕੇ ਆਪਣੀ ਧੀਆਂ ਨੂੰ ਫੁੱਲਾਂ ਵਾਂਗ ਰੱਖਦੇ ਹਾਂ ਤੇ ਤੁਹਾਨੂੰ ਵੀ ਇਹੀ ਉਪਦੇਸ਼ ਆ ਕਿ ਆਪਣੀਆਂ ਨੂੰਹਾਂ ਨੂੰ ਧੀਆਂ ਬਣਾ ਕੇ ਰੱਖੋ।
ਬਾਕੀ ਆਪਾਂ ਕਿਸੇ ਨੂੰ ਵੀ ਮਤਲਬ ਟਾਰਗੇਟ ਨਹੀਂ ਕਰਦੇ ਕਿ ਹਮੇਸ਼ਾ ਸੱਸਾਂ ਹੀ ਗਲਤ ਆ, ਹਮੇਸ਼ਾ ਨੂੰਹਾਂ ਹੀ ਗਲਤ ਆ।
ਬਹੁਤ ਰੇਅਰ ਕੇਸ ਨੇ ਕਿ ਕਿਤੇ ਕਿਤੇ ਕ੍ਰਾਈਮ ਹੁੰਦੇ ਆ, ਪਰ ਕਈਆਂ ਨੂੰਹ ਸੱਸਾਂ ਵਿੱਚ ਇੰਨਾ ਜ਼ਿਆਦਾ ਪਿਆਰ ਆ, ਇੱਕ ਦੂਜੇ ਦੀ ਤਕਲੀਫਾਂ ਨੂੰ ਸਮਝਦੀਆਂ ਨੇ।
ਤੁਸੀਂ ਦੇਖਿਆ ਹੋਣਾ ਆ, ਅਸੀਂ ਵੀਡੀਓ ਥੋੜ੍ਹੇ ਦਿਨ ਪਹਿਲਾਂ ਵੀਡੀਓ ਵੀ ਪਾਈ ਸੀ, ਉਹਦੇ ਵਿੱਚ ਨੂੰਹ ਸੱਸ ਦਾ ਇੰਨਾ ਕੁ ਪਿਆਰ ਆ, ਪਤਾ ਨਹੀਂ ਲੱਗਦਾ ਵੀ ਉਹ ਨੂੰਹ ਸੱਸ ਹੈ ਕਿ ਮਾਵਾਂ ਧੀਆਂ ਆ।
ਹਾਂਜੀ
ਤੇ ਇੱਕ ਵੀਡੀਓ ਅਸੀਂ ਅਪਲੋਡ ਕੀਤੀ ਸੀ ਕਿ ਬਹੁਤ ਜ਼ਿਆਦਾ ਜ਼ੁਲਮੀ ਸੱਸ ਆ।
ਹਾਂਜੀ।
ਤੇ ਬਾਕੀ ਇਹ ਆ ਕਿ ਅਸੀਂ ਕਿਸੇ ਨੂੰ ਵੀ ਟਾਰਗੇਟ ਨਹੀਂ ਕਰਦੇ ਕਿਸੇ। ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਅਪਲੋਡ ਕੀਤੀ ਸੀ, ਤੁਸੀਂ ਦੇਖਿਆ ਹੀ ਹੋਣਾ ਆ, ਨੂੰਹ ਸੱਸ ਦਾ ਇੰਨਾ ਕੁ ਪਿਆਰ ਸੀਗਾ, ਪਤਾ ਨਹੀਂ ਲੱਗਦਾ ਕਿ ਉਹ ਨੂੰਹ ਸੱਸ ਨੂੰਹ ਸੱਸ ਆ ਜਾਂ ਮਾਵਾਂ ਧੀਆਂ ਨੇ। ਬਾਕੀ ਇਹ ਆ ਕਿ ਕੁਝ ਕੁ ਸੱਸਾਂ ਇੰਨੀਆਂ ਕੁ ਜ਼ੁਲਮੀ ਹੁੰਦੀਆਂ ਨੇ, ਕੁਝ ਕੁ ਗੱਲਾਂ ਸਾਡੇ ਸਾਹਮਣੇ ਵੀ ਆਈਆਂ, ਸਾਨੂੰ ਵੀ ਪਤਾ ਆ, ਪਰ ਅਸੀਂ ਉਹ ਤੁਹਾਡੇ ਨਾਲ ਉਹ ਗੱਲਾਂ ਮਤਲਬ ਪਰਸਨਲ ਆ, ਇਸ ਲਈ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ। ਬਾਕੀ ਇਹ ਆ ਕਿ ਸਾਡਾ ਇਹੋ ਹੀ ਮੋਟਿਵ ਆ ਕਿ ਮਤਲਬ ਅਸੀਂ ਜਿੱਦਾਂ ਵੀ ਆ ਹਰ ਇੱਕ ਰਿਸ਼ਤਾ ਬਚਾ ਕੇ ਰੱਖੀਏ, ਚਾਹੇ ਉਹ ਭੈਣ ਭਾਈ ਦਾ ਆ, ਚਾਹੇ ਉਹ ਨੂੰਹ ਸੱਸ ਦਾ ਆ, ਚਾਹੇ ਉਹ ਭਰਾ ਭਰਜਾਈ ਦਾ ਆ, ਜਿੱਦਾਂ ਵੀ ਆ, ਉਹ ਤੁਸੀਂ ਆਪਣੇ ਹਰ ਇੱਕ ਰਿਸ਼ਤੇ ਨੂੰ ਅਹਿਮੀਅਤ ਦਿਓ, ਸੰਭਾਲ ਕੇ ਰੱਖੋ।
ਬਾਕੀ ਹਰ ਰਿਸ਼ਤਾ ਅਨਮੋਲ ਹੁੰਦਾ ਆ। ਮਾਂ ਮਾਂ ਦੇ ਰਿਸ਼ਤੇ ਨੂੰ ਆਪਣੇ ਉਹਦੀ ਥਾਂ ਰੱਖਣਾ ਚਾਹੀਦਾ ਆ, ਭੈਣ ਦਾ ਰਿਸ਼ਤਾ ਅਲੱਗ ਹੁੰਦਾ ਆ, ਉਹਨੂੰ ਆਪਣੇ ਉਹਦੀ ਥਾਂ ਰੱਖਣਾ ਚਾਹੀਦਾ ਆ। ਬਾਕੀ ਆਪਾਂ ਇੱਦਾਂ ਹੀ ਵੀਡੀਓਸ ਬਣਾਉਂਦੇ ਰਵਾਂਗੇ ਤੇ ਤੁਸੀਂ ਆਪਣੇ ਵਿਚਾਰ ਜਿਹੜੇ ਆ ਸਾਡੇ ਨਾਲ ਕਮੈਂਟਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ ਤੇ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਸਾਨੂੰ ਟੌਪਿਕ ਮਿਲੇ ਇੱਕ ਕਿ ਅੱਗੇ ਆਪਾਂ ਕਿਹੜੀ ਵੀਡੀਓ ਸ਼ੂਟ ਕਰ ਸਕੀਏ। ਤੇ ਅੱਗੇ ਮਿਲਾਂਗੇ ਨੈਕਸਟ ਵਲੌਗ ਵਿੱਚ। Thank you, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।